ਇਹ ਤਸਵੀਰਾਂ ਨੇ ਫਗਵਾੜਾ ਦੇ ਬੰਗਾ ਰੋਡ ਤੇ ਸਥਿਤ ਨੀਲਮ ਗਾਰਮੈਂਟ ਸਟੋਰ ਦੀਆਂ, ਜਿੱਥੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਦਿਨ ਦਿਹਾੜੇ ਦੁਕਾਨ ਦਾ ਲੋਕ ਤੋੜ ਕੇ ਦੁਕਾਨ ਅੰਦਰੋਂ ਪਈ ਨਕਦੀ ਲੈ ਕੇ ਹੋਇਆ ਫਰਾਰ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਦੇਖੋ ਤੁਸੀਂ ਵੀ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ, ਮੇਰਾ ਨਾਮ ਨਿਤਿਸ਼ ਆਂਡਾ ਹੈ ਜੀ। ਤੇ ਅੱਜ ਤਕਰੀਬਨ 2:30 ਤੋਂ 3 ਵਜੇ ਦੇ ਵਿੱਚ ਵਿੱਚ ਮੈਂ ਆਪਣਾ ਘਰੇ ਕਿਸੇ ਜ਼ਰੂਰੀ ਕੰਮ ਤੋਂ ਗਿਆ ਤੇ ਜਦੋਂ ਮੈਂ ਵਾਪਸ ਆਉਂਦਾ ਹਾਂ ਸ਼ਾਪ ਤੇ, ਤੇ ਮੈਂ ਸ਼ਾਪ ਤੇ ਆ ਕੇ ਦੇਖਦਾ ਹਾਂ ਜੀ ਮੇਰੇ ਨੀਅਰ ਅਬਾਊਟ 20 ਤੋਂ 25 ਹਜ਼ਾਰ ਕੈਸ਼ ਗਾਇਬ ਸੀਗਾ। ਤੇ ਉਸ ਤੋਂ ਬਾਅਦ ਮੈਂ ਆਪਣੇ ਸੀਸੀਟੀਵੀ ਫੁਟੇਜ ਚੈੱਕ ਕੀਤੇ, ਜਿਹਦੇ ਵਿੱਚ ਆ ਕੋਈ ਅਨਨੋਨ ਪਰਸਨ ਤੁਸੀਂ ਦੇਖ ਸਕਦੇ ਹੋ, ਇਹ ਆਂਦਾ ਹੈ, ਬੜੇ ਹਿਸਾਬ ਨਾਲ ਮੇਰਾ ਗੇਟ ਦਾ ਜਿਹੜਾ ਲੌਕ ਹੈ ਉਹ ਤੋੜਦਾ ਹੈ ਤੇ ਅੰਦਰੋਂ ਕੈਸ਼ ਸਾਰਾ ਲੈ ਜਾਂਦਾ ਹੈ। ਤੇ ਮੇਰੇ ਕੋਲ ਇਹਦੀ ਪ੍ਰੋਪਰ ਫੁਟੇਜ, ਪੂਰੀ ਵੀਡੀਓ ਹੈ ਤੇ ਪਲੀਜ਼ ਇਹਨੂੰ।
ਕਿੰਨੇ ਕੁ ਵਜੇ ਦੀ ਇਹ ਹੈਗੀ ਬਾਤ?
ਇਹ 2:30 ਤੋਂ 3 ਵਜੇ ਦੇ ਵਿੱਚ ਵਿੱਚ, ਨੀਅਰ ਅਬਾਊਟ। ਹਾਂਜੀ।
ਤੇ ਪਤਾ ਤੁਹਾਨੂੰ ਕਿੱਦਾਂ ਲੱਗਾ ਕਿ ਚੋਰੀ ਹੋਈ ਆ?
ਮੈਂ ਆਪਣਾ ਕੈਸ਼ ਚੈੱਕ ਕੀਤਾ ਜੀ, ਜਿਹੜਾ ਕਿ ਨਹੀਂ ਸੀ ਉੱਥੇ, ਤੇ ਫਿਰ ਮੈਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਤੇ ਆਹ ਬੰਦਾ ਐਂਟਰ ਹੁੰਦਾ ਹੈ ਜੀ, ਹਨਾ।
ਪੁਲਿਸ ਨੂੰ ਸੂਚਨਾ ਦਿੱਤੀ ਹੈ?
ਬਿਲਕੁਲ ਜੀ, ਕੰਪਲੇਂਟ ਦਰਜ ਕਰਵਾਈ ਹੈ।
ਕੀ ਮੰਗ ਕਰਦੇ ਆ? ਬਹੁਤ ਸ਼ਹਿਰ ਦੇ ਵਿੱਚ ਚੋਰੀ ਏਦਾਂ ਦੀਆਂ ਹੋ ਰਹੀਆਂ।
ਜੀ, ਜਿੰਨਾ ਕਾਬੂ ਕਰ ਸਕਦੇ ਆ ਇਹਨਾਂ ਨੂੰ ਕਰਨ, ਹਨਾ, ਜਿੰਨਾ ਕੰਟਰੋਲ ਕੀਤਾ ਜਾ ਸਕਦਾ। ਬਾਕੀ ਰਿਕਾਰਡ ਹੈ ਜੀ, ਪੂਰੀ ਫੁਟੇਜ ਰਿਕਾਰਡ ਹੈ ਇਹਦੇ ਵਿੱਚ, ਤੇ ਦੇਖਿਓ ਹੁਣ।